ਸਸ਼ੀ ਕਾਲ ਜੀ ਮੈਰੀਨਾ ਤੇ ਮਾਤੇ ਤੁਸੀਂ ਦੇਖ ਰਹੇ ਹੋ ਆਜ਼ਾਦ ਸੋਚ ਤੇ ਗੱਲ ਕਰਾਂਗੇ ਸਿੱਖਿਆ ਮੰਤਰੀ ਹਰਜੋਤ ਬੈਸੂਨ ਲੈ ਕੇ ਜਿਨ੍ਹਾਂ ਦੇ ਵੱਲੋਂ ਮੀਡੀਆ ਦੇ ਨਾਲ ਗੱਲਬਾਤ ਕੀਤੀ ਗਈ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਗਈ ਜਿਸ ਦੇ ਵਿੱਚ ਉਹਨਾਂ ਨੇ ਦੱਸਿਆ ਕਿ ਆਮ ਆਦਮੀ ਪਾਰਟੀ ਸਰਕਾਰ ਦੇ ਵੱਲੋਂ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਹਾੜੇ ਦੇ ਸਮਰਪਿਤ ਪੂਰੇ ਤਰੀਕੇ ਦੇ ਨਾਲ ਜੁੜ ਕੇ ਕੰਮ ਕਰਵਾਏਗੇ ਤਾਂ ਕਿ ਕਿਸੇ ਤਰੀਕੇ ਦੀ ਸਮੱਸਿਆ ਸੰਗਤ ਨੂੰ ਅਤੇ ਲੋਕਾਂ ਨੂੰ ਨਾ ਆਵੇ ਜਿਹਦੇ ਚੱਲਦੇ ਡਰੇਨਾਂ ਦੀ ਸਫਾਈ ਕਰਵਾਈ ਗਈ ਸੜਕਾਂ ਦਾ ਨਿਰਮਾਣ ਕਰਵਾਇਆ ਗਿਆ ਇੱਥੇ ਚੱਲਦੇ ਸੜਕਾਂ ਦੇ ਕਿਨਾਰੇ ਲੱਗੀਆਂ ਲਾਈਟਸ ਜਿਹੜੀਆਂ ਟੁੱਟ ਚੁੱਕੀਆਂ ਸੀ ਜਾਂ ਖਰਾਬ ਹੋ ਚੁੱਕੀਆਂ ਸੀ ਉਹਨਾਂ ਨੂੰ ਠੀਕ ਕਰਵਾਇਆ ਗਿਆ ਇਸ ਤੋਂ ਇਲਾਵਾ ਪੇਂਟ ਦਾ ਕੰਮ ਪੂਰਾ ਕੀਤਾ ਗਿਆ ਚਿੱਟੀਆਂ ਪੱਟੀਆਂ ਲਗਾਤਾ ਸੜਕਾਂ ਦੇ ਉੱਤੇ ਬਣਾਈਆਂ ਗਈਆਂ ਤਾਂਕਿ ਸੰਗਤਾਂ ਨੂੰ ਕਿਸੇ ਤਰੀਕੇ ਦੀ ਕੋਈ ਸਮੱਸਿਆ ਨਾ ਆਵੇ ਤਾਂ ਆਮ ਆਦਮੀ ਪਾਰਟੀ ਸਰਕਾਰ ਦੇ ਵੱਲੋਂ ਇਸਾ ਸ਼ਹੀਦੀ ਦਿਹਾੜੇ ਦੇ ਸਮਰਪਿਤ ਅਨੇਕਾਂ ਕੰਮ ਖਾਸ ਕਰਕੇ ਸ਼ਿਰੀਆਨੰਦਪੁਰ ਸਾਹਿਬ ਨੂੰ ਜਾਣ ਵਾਲੇ ਰਸਤੇ ਦੇ ਵਿੱਚ ਸੰਗਤਾਂ ਨੂੰ ਕੋਈ ਦਿੱਕਤ ਦਾ ਸਾਹਮਣਾ ਨਾ ਕਰਨਾ ਪਵੇ ਤੇ ਜੋ ਵੀ ਕੰਮ ਕਰਨ ਵਾਲੇ ਸੀ ਇਸ ਤੋਂ ਇਲਾਵਾ ਪੰਜਾਬ ਦੇ ਵਿੱਚ ਵੀ ਜਿੱਥੇ ਟੁੱਟੀਆਂ ਹੋਈਆਂ ਸੜਕਾਂ ਸੀ ਜਾਂ ਹੋਰ ਸੀ ਉਹਨਾਂ ਦਾ ਜਿਹੜਾ ਕਿ 60% ਕੰਮ ਹੋ ਚੁੱਕਿਆ ਤੇ ਜਿਹੜਾ ਰਹਿ ਗਿਆ ਉਸ ਨੂੰ ਵੀ ਜਿਹੜਾ ਕਿ ਆਮ ਆਦਮੀ ਪਾਰਟੀ ਸਰਕਾਰ ਦੇ ਵੱਲੋਂ ਕੀਤਾ ਜਾ ਰਿਹਾ ਤਾਂ ਆਓ ਜਾਣਦੇ ਸਿੱਖਿਆ ਮੰਤਰੀ ਨੇ ਹੋਰ ਕੀ ਕੁਝ ਜਾਣਕਾਰੀ ਸਾਂਝੀ ਕੀਤੀ। ਸਵਾਗਤ ਹੈ। ਬਹੁਤ-ਬਹੁਤ ਧੰਨਵਾਦ। ਜੀਨੀ ਸਾਡੀ ਜ਼ਿਲੇ ਦੀ ਪ੍ਰੈਸ ਪਲੱਸ ਜਿਹੜੇ ਮੀਡੀਆ ਦੇ ਸਾਥੀ ਚੰਡੀਗੜ੍ਹ ਤੋਂ ਆਏ ਆ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ ਆਪ ਸਭ ਜਾਣਦੇ ਹੋ ਕਿ ਪੰਜਾਬ ਸਰਕਾਰ ਵੱਲੋਂ ਨੌਵੇਂ ਪਾਤਸ਼ਾਹ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਭਾਈ ਮਤੀ ਦਾਸ ਜੀ ਭਾਈ ਸਤੀ ਦਾਸ ਜੀ ਭਾਈ ਦਿਆਲਾ ਜੀ ਦਾ 350 ਸਾਲਾ ਸ਼ਹੀਦੀ ਪੁਰਬ ਬੜੀ ਹੀ ਸ਼ਰਧਾ ਸਤਕਾਰ ਤੇ ਮਰਿਆਦਾ ਨਾਲ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਮਨਾਏ ਜਾ ਰਹੇ ਹਨ ਸ਼੍ਰੀ ਅਨੰਦਪੁਰ ਸਾਹਿਬ ਦੇ ਨਾਲ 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 ਪੰਜਾਬ ਦੇ ਚਾਰ ਹੋਰ ਸ਼ਹਿਰ ਗੁਰੂ ਸਾਹਿਬ ਨਾਲ ਜੋ ਸੰਬੰਧਿਤ ਨੇ ਸ਼੍ਰੀ ਅੰਮ੍ਰਿਤਸਰ ਸਾਹਿਬ ਬਾਬਾ ਬਕਾਲਾ ਸਾਹਿਬ ਪਟਿਆਲਾ ਤੇ ਨਾਲ ਹੀ ਸ਼੍ਰੀਨਗਰ ਤੋਂ ਵੀ ਆਪ ਜੀ ਜਾਣਦੇ ਹੋ ਕਿ ਅੱਜ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਸਾਬਕਾ ਮੁੱਖ ਮੰਤਰੀ ਦਿੱਲੀ ਮੁੱਖ ਮੰਤਰੀ ਜੰਮੂ ਕਸ਼ਮੀਰ ਸ਼੍ਰੀਨਗਰ ਤੋਂ ਨਗਰ ਕੀਰਤਨ ਰਵਾਨਾ ਹੋਇਆ ਤੇ ਉਹ ਨਗਰ ਕੀਰਤਨ ਜਿਹੜਾ ਹੈ ਆਰੰਭ ਹੋ ਚੁੱਕਿਆ ਸ਼੍ਰੀ ਅਨੰਦਪੁਰ ਸਾਹਿਬ ਦੀ ਤਰਫ ਤੇ ਕੱਲ 20 ਤਰੀਕ ਨੂੰ ਪੰਜਾਬ ਦੇ ਬਾਕੀ ਜਿਹੜੇ ਤਿੰਨ ਨਗਰ ਕੀਰਤਨ ਹੈ ਜਿਨ੍ਹਾਂ ਵਿੱਚੋਂ ਇੱਕ ਗੁਰਦਾਸਪੁਰ ਤੋਂ ਇੱਕ ਫਰੀਦਕੋਟ ਤੋਂ ਤੇ ਇੱਕ ਤਖਤ shri ਦਮਦਮਾ ਸਾਹਿਬ ਤੋਂ ਆਰੰਭ ਹੋਣਗੇ ਚਾਰੋਂ ਨਗਰ ਕੀਰਤਨ 22 ਤਰੀਕ ਨੂੰ ਸ਼ਾਮੀ shri ਨਨਪੁਰ ਸਾਹਿਬ ਪਹੁੰਚਣਗੇ ਇਸ ਦੇ ਨਾਲ ਨਾਲ ਅਸੀਂ ਆਪ ਸਭ ਨੇ ਦੇਖਿਆ ਹੋਊਗਾ ਕਿ ਪਿਛਲੇ ਕਈ ਮਹੀਨਿਆਂ ਤੋਂ ਸਾਡੇ ਵੱਲੋਂ ਜ਼ਿਲ੍ਹਾ ਪ੍ਰਸ਼ਾਸਨ ਰੋਪੜ ਵੱਲੋਂ ਦਿਨ ਰਾਤ ਮਿਹਨਤ ਕਰਕੇ ਜਿਹੜਾ ਹੈ ਨਨਪੁਰ ਸਾਹਿਬ ਦੇ ਵਿੱਚ ਤਿਆਰੀਆਂ ਦਾ ਲੱਗੇ ਹੋਏ ਆ ਹਜੇ ਵੀ ਲੱਗੇ ਹੋਏ ਆ ਅੱਜ ਆਪ ਦੇਖ ਸਕਦੇ ਹੋ ਕਿ ਅੱਜ ਪੂਰੇ ਦੇਸ਼ ਵਿੱਚ ਪੰਜਾਬ ਵਿੱਚ ਤੇ ਦੁਨੀਆ ਵਿੱਚ ਸ਼੍ਰੀ ਅਨੰਦਪੁਰ ਸਾਹਿਬ ਦੇ ਜਿਹੜੇ ਕਲਿੱਪਸ ਹੈ ਰੀਲਸ ਹੈ ਵੀਡੀਓਜ਼ ਹੈ ਖੂਬਸੂਰਤੀ ਦੇ ਉਹ ਵਾਇਰਲ ਹੋ ਰਹੇ ਆ ਬੜਾ ਮਨ ਨੂੰ ਸਕੂਨ ਆਂਦਾ ਤੇ ਅਸੀਂ ਸਾਰੇ ਚਾਹੇ ਮੈਂ ਖੁਦ ਸਾਡੀ ਸਾਰੀ ਸਰਕਾਰ ਤੇ ਜਿੰਨੇ ਆਫੀਸਰ ਸਹਿਬਾਨ ਸਾਡੇ ਨਾਲ ਡੀਸੀ ਸਾਹਿਬ ਨੇ ਏਡੀਸੀ ਸਹਿਬਾਨ ਦੋਨੋਂ ਏਡੀਸੀ ਸਹਿਬਾਨ ਅਸੀਂ ਸਾਰੇ ਜਿੰਨੇ ਵੀ ਅਧਿਕਾਰੀ ਲੱਗੇ ਆ ਅ ਜਿੰਨੇ ਸਾਡੇ ਆਮ ਆਦਮੀ ਪਾਰਟੀ ਦੇ ਸਾਥੀ ਲੱਗੇ ਅਸੀਂ ਸਾਰੇ ਆਪਣੇ ਆਪ ਨੂੰ ਵੱਡ ਭਾਗੀ ਸਮਝਦੇ ਹਾਂ ਕਿ ਸਾਨੂੰ ਇਹ ਮੌਕਾ ਮਿਲਿਆ ਕਿ ਅਸੀਂ ਜਿਹੜੀ ਜਿਹੜੀ ਕੁਰਸੀ ਤੇ ਬੈਠੇ ਹਾਂ ਤੇ ਸਾਨੂੰ ਗੁਰੂ ਸਾਹਿਬ ਦਾ ਇਹ ਪੁਰਬ ਮਨਾਉਣ ਦਾ ਮੌਕਾ ਮਿਲਿਆ ਇਹ ਉਹ ਮਹਾਨ ਧਰਤੀ ਹੈ ਜਿਸ ਨੂੰ ਨੌਵੇਂ ਪਾਤਸ਼ਾਹ ਨੇ ਆਪ ਮੁਲਕ ਖਰੀਦ ਕੇ ਬਸਾਇਆ ਇਹ ਉਹ ਮਹਾਨ ਧਰਤੀ ਹੈ ਜਿੱਥੇ ਦਸ਼ਮੇਸ਼ ਪਿਤਾ ਨੇ ਪੂਰੀ ਕਾਇਨਾਤ ਨੂੰ ਸਭ ਤੋਂ ਵਧੀਆ ਤੋਹਫਾ ਖਾਲਸੇ ਦੇ ਰੂਪ ਚ ਦਿੱਤਾ ਇੱਥੇ ਦੇ ਕਣ ਕਣ ਨੂੰ ਸਾਡਾ ਨਮਨ ਹੈ ਤੇ ਸਾਰਿਆਂ ਦੇ ਸਹਿਯੋਗ ਦੇ ਸਦਕਾ ਅੱਜ ਸ਼੍ਰੀ ਨਨਪੁਰ ਸਾਹਿਬ ਦੇ ਵਿੱਚ ਜੋ ਕੰਮ ਹੋ ਰਿਹਾ ਹੈ ਚਾਹੇ ਉਹ ਵਾਈਟ ਸਿਟੀ ਦਾ ਦੇਖਿਆ ਹੋਵੇ ਬਹੁਤ ਸੁੰਦਰ ਜਿਹੜੇ ਹੈ ਵਾਲ ਪੇਂਟਿੰਗਸ ਅੰਦਰ ਸ਼ਹਿਰ 'ਚ ਹੋਈਆਂ ਪੂਰੇ ਸ਼ਹਿਰ ਦੀ ਸਾਫ ਸਫਾਈ ਤੇ ਬਹੁਤ ਸਾਰੇ ਪ੍ਰਬੰਧ ਜਿਹੜੇ ਅਸੀਂ ਕੀਤੇ ਆ ਜਿਨ੍ਹਾਂ ਦੇ ਵਾਸਤੇ ਮੈਂ ਅੱਜ ਦੀ ਜਿਹੜੀ ਮੀਡੀਆ ਬਰੀਫਿੰਗ ਤੇ ਉਹਨਾਂ ਵਿੱਚੋਂ ਇੱਕ ਇਹ ਹੈ ਕਿ ਸਾਡਾ ਪੂਰੇ ਸਮਾਗਮਤ ਦੇ ਦੌਰਾਨ ਇੱਕ ਇਹ ਮੀਡੀਆ ਸੈਂਟਰ ਹੋਊਗਾ ਜਿੱਥੇ ਡੇਲੀ ਪ੍ਰੈਸ ਬਰੀਫਿੰਗਸ ਹੋਣਗੀਆਂ ਤੇ ਇੱਥੇ ਹਰ ਤਰ੍ਹਾਂ ਦੀ ਸਹੂਲਤ ਸਾਡੇ ਮੀਡੀਆ ਦੇ ਸਾਥੀਆਂ ਲਈ ਵੀ ਅਵੇਲੇਬਲ ਹੈ ਸਭ ਤੋਂ ਪਹਿਲਾਂ ਤਾਂ ਜੀ ਪੂਰੇ ਅਨੰਤਪੁਰ ਸਾਹਿਬ ਦੇ ਜਿੰਨੀਆਂ ਵੀ ਰੂਟਸ ਹੈ ਟੋਟਲ ਰੋਡ ਇਨਫਰਾਸਟ੍ਰਕਚਰ ਆਫ ਦ ਸਿਟੀ ਉਸ ਨੂੰ ਪੂਰਾ ਜਿਹੜਾ ਸੀ ਰਿਵੈਮਪ ਕੀਤਾ 20 ਕਰੋੜ ਤੋਂ ਵੱਧ ਲਾਗਤ ਦੇ ਨਾਲ ਸਾਰੇ ਸ਼ਹਿਰ ਦੀਆਂ ਸੜਕਾਂ ਜਿਹੜੀਆਂ ਦੁਬਾਰਾ ਬਣਾਈਆਂ ਗਈਆਂ ਲਗਭਗ 15 ਕਰੋੜ ਦੀ ਲਾਗਤ ਦੇ ਨਾਲ ਸ਼ਹਿਰ ਦੇ ਜਿਹੜੇ ਅੰਦਰ ਕੰਮ ਹੋਣੇ ਸੀ ਸਫਾਈ ਨੂੰ ਲੈ ਕੇ ਸਾਰੀ ਡਰੇਨਸ ਜਿਹੜੀਆਂ ਹੈ ਅਨੰਤਪੁਰ ਸਾਹਿਬ ਪੰਜਾਬ ਦਾ ਪਹਿਲਾ ਉਹ ਸ਼ਹਿਰ ਬਣਨ ਜਾ ਰਿਹਾ ਜਿਸ ਦਾ ਕੋਨਾ ਕੋਨਾ ਵਾਈਫਾਈ ਨਾਲ ਲੈਸ ਹੋਗਾ ਜਿੰਨੀਆਂ ਲਾਈਟਸ ਹੈ ਉਨ੍ਹਾਂ ਨੂੰ ਵਾਈਟ ਪੇਂਟ ਕੀਤਾ ਗਿਆ ਉਹਨਾਂ ਦੇ ਉੱਤੇ LED ਲਾਈਟਸ ਜਿਹੜੀਆਂ ਹੈ ਉਹ ਵੀ ਵਾਈਟ ਕਲਰ ਕੀਤਾ ਗਿਆ ਤੇ ਸਟ੍ਰਿਪ ਲਾਈਟਿੰਗ ਕੀਤੀ ਗਈ ਹੈ ਪੂਰੇ ਅਨੰਦਪੁਰ ਸਾਹਿਬ ਨੂੰ ਮਸ਼ਾਲਾਂ ਦੇ ਨਾਲ ਸਜਾਇਆ ਜਾ ਰਿਹਾ ਹੈ ਪਲੱਸ ਲਗਭਗ 25000 ਤੋਂ ਵੱਧ ਵਾਈਟ ਜਿਹੜਾ ਪੇਂਟ ਹੈ ਉਹ ਇਹ ਵੀ ਦੱਸਦੀ ਹੈ ਕਿ ਬਹੁਤ ਸਾਰਾ ਨਿੱਜੀ ਤੌਰ ਤੇ ਸਾਰੇ ਆਫੀਸਰ ਸਹਿਬਾਨਾਂ ਨੇ ਸਾਰਿਆਂ ਨੇ ਅਸੀਂ ਆਪਣੇ ਕੋਲੋਂ ਵੀ ਪਹਿਲੀ ਵਾਰੀ ਹੋਊਗਾ ਕਿ ਕਈ ਕੰਮ ਜਿਹੜੇ ਸਰਕਾਰ ਤੋਂ ਨਹੀਂ ਹੋ ਸਕਦੇ ਸੀ ਟੈਂਡਰ ਲੱਗਣੇ ਸੀ ਉਹ ਅਸੀਂ ਪਬਲਿਕ ਵਿਦ ਦਾ ਸਪੋਰਟ ਆਫ ਦਾ ਕਮਿਊਨਿਟੀ ਉਹ ਅਸੀਂ ਕਰਾਇਆ ਜਿਹਦੇ ਵਿੱਚ ਵਾਈਟ ਸਿਟੀ ਦਾ ਕੰਮ ਹੈ ਵਾਲ ਪੇਂਟਿੰਗਸ ਦਾ ਕੰਮ ਹੈ ਤੇ ਨਾਲ ਨਾਲ ਤਿੰਨ ਟੈਂਟ ਸਿਟੀਜ਼ ਸਭ ਤੋਂ ਵੱਧ ਕਿਉਂਕਿ ਜਿਹੜੀ ਸੰਗਤ ਦੇ ਰਹਿਣ ਦੇ ਲਈ ਤਿੰਨ ਟੈਂਟ ਸਿਟੀਜ਼ ਅਸੀਂ ਸ਼੍ਰੀ ਅਨੰਦਪੁਰ ਸਾਹਿਬ ਜਿੰਦ ਤਿਆਰ ਕੀਤੀਆਂ ਨੇ ਜਿਨ੍ਹਾਂ ਦੇ ਵਿੱਚ ਸਭ ਤੋਂ ਵੱਡੀ ਜਿਹੜੀ ਟੈਂਟ ਸਿਟੀ ਹੈ ਜਿਸ ਨੂੰ ਅਸੀਂ ਚੱਕ ਨਾਨਕੀ ਨਿਵਾਸ ਦਾ ਨਾਮ ਦਿੱਤਾ ਹੈ ਉਹ ਚੰਡੇਸਰ ਪਿੰਡ ਚ 70 ਏਕੜਾਂ 70 ਕਿੱਲੇ ਚ ਟੈਂਟ ਸਿਟੀ ਹੈ ਕਿਉਂਕਿ ਜਿਹੜਾ ਜਿਆਦਾ ਸੰਗਤ ਦਾ ਉਹ ਉਹ ਮਾਜੇ ਤੇ ਦਬਾਬੇ ਚੋਂ ਤੇ ਕੁਝ ਹਿੱਸਾ ਮਾਲਵੇ ਦਾ ਵੀ ਉਹ ਸਾਨੂੰ ਇਹ ਕਿ ਉਹ ਇਸ ਪਾਸੋਂ ਆਊਗਾ ਤਾਂ ਸਭ ਤੋਂ ਵੱਡੀ ਜਿਹੜੀ ਟੈਂਸਿਟੀ ਹੈ ਪੂਰਾ ਇੱਕ ਸ਼ਹਿਰ ਆਪ ਜੀ ਜਾ ਕੇ ਦੇਖ ਸਕਦੇ ਪੂਰਾ ਇੱਕ ਸ਼ਹਿਰ ਲੱਗਦਾ ਹੈ ਤੇ ਉੱਥੇ ਸੰਗਤ ਵਾਸਤੇ ਹਰ ਤਰ੍ਹਾਂ ਦੀ ਸੁਵਿਧਾ ਉਸ ਟੈਂਸਿਟੀ ਦੇ ਵਿੱਚ ਅਵੇਲੇਬਲ ਹੈ 24 ਘੰਟੇ ਲੰਗਰ 24 ਘੰਟੇ ਸੀਸੀਟੀਵੀ ਕੈਮਰੇ ਹਰ ਤਰ੍ਹਾਂ ਦੀ ਸਿਕਿਉਰਿਟੀ ਤੇ ਦੋ ਤਰ੍ਹਾਂ ਦੇ ਰਹਿਣ ਦੇ ਅਰੇਂਜਮੈਂਟ ਹੈ ਇੱਕ ਕਮਰੇ ਦੇ ਵਿੱਚ 4 ਜੀ ਰੁੱਕ ਸਕਦੇ ਨੇ ਤੇ ਫਿਰ ਇੱਕ ਵੱਡੀ 16 ਬੰਦਿਆਂ ਦੀ ਡਾਰਮੇਟਰੀ ਹੈ ਤਾਂ ਦੋਨੋਂ ਦੀ ਜਿਹੜੀ ਹੈ ਉੱਥੇ ਰਹਿੰਦਾ ਅਨੁਵਸਤ ਹੈ 24 ਘੰਟੇ ਗਰਮ ਤੇ ਠੰਡਾ ਪਾਣੀ ਸੰਗਤ ਦੇ ਲਈ ਜਿਵੇਂ ਆਪਾਂ ਇੱਕ ਜੋ ਇੱਕ ਬੈਸਟ ਤੋਂ ਬੈਸ ਸਹੂਲਤ ਕਿ ਲੈ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਨੇ ਕਿਹਾ ਅਸੀਂ ਚਾ ਜੋ ਮਰਜ਼ੀ ਜਿੰਨਾ ਮਰਜ਼ੀ ਖਰਚਾ ਹੋ ਜਾਵੇ ਪਰ ਅਸੀਂ ਆਪਣੇ ਸੰਗਤ ਨੂੰ ਬੈਸਟ ਤੋਂ ਬੈਸ ਸਹੂਲਤ ਜਿਹੜੀ ਹੈ ਐਦਾਂ ਹੀ ਇੱਕ ਸਾਰੀ ਟੈਂਟ ਸਿਟੀ ਚ ਜਿਹੜੀ ਚ 7-1 ਇੱਕ ਰਾਂ ਚ ਤੇ ਇੱਕ ਟੈਂਟ ਸਿਟੀ ਸਾਡੀ ਪੀਐਸਪੀਐਸਸੀਐਲ ਦੇ ਵਿੱਚ ਹੈ ਜਿਸ ਦਾ ਨਾਮ ਅਸੀਂ ਭਾਈ ਸਤੀਦਾਸ ਨਿਵਾਸ ਰੱਖਿਆ ਜੋ ਸਾਡੇ ਜਿਹੜੇ ਗੈਸਟ ਆਊਟ ਆਫ ਸਟੇਟਸ ਆ ਰਹੇ ਨੇ ਜੋ ਬਖ ਵਖ ਸਟੇਟਸ ਤੋਂ ਮਨਿਸਟਰ ਸਹਿਬਾਨ ਐਮ ਐਲ ਏ ਸਹਿਬਾਨ ਸੁਪਰੀਮ ਕੋਰਟ ਦੇ ਆਨਰੇਬਲ ਜੱਜੇਸ ਹਾਈ ਕੋਰਟ ਦੇ ਆਨਰੇਬਲ ਜੱਜੇਸ ਐਂਬਸੀਸ ਤੋਂ ਜਾਂ ਜਿਹੜੇ ਹੋਰ ਜਿਹੜੇ ਡਿਗਨਿਟਰੀਜ਼ ਆ ਰਹੇ ਉਹਨਾਂ ਲਈ ਹੈ ਜਿੱਥੇ ਇਸ ਦੇ ਨਾਲ ਨਾਲ ਪਹਿਲੀ ਵਾਰੀ ਹੈ ਕਿ 101 ਏਕੜਾ ਚ ਟੀ ਪਾਰਕਿੰਗਸ ਬਣਾਈਆਂ ਨੇ ਇਨ੍ਹਾਂ ਪਾਰਕਿੰਗਾਂ ਚ ਜਿਹੜੀ ਇਸ ਵਕਤ ਸਭ ਤੋਂ ਖਾਸ ਪਾਰਕਿੰਗ ਹੈ ਉਹ ਇੱਕ ਟਰਾਲੀ ਸਿਟੀ ਹਮੇਸ਼ਾ ਅਸੀਂ ਦੇਖਦੇ ਹਾਂ ਹੋਲੇ ਮੱਲੇ ਦਾ ਜੋ ਸਾਡਾ ਤਜਰਬਾ ਹੈ ਕਿ ਸ਼ਹਿਰ ਦੇ ਵਿੱਚ ਬਹੁਤ ਸਾਰੀਆਂ ਟਰੈਕਟਰ ਟਰਾਲੀਆਂ ਆਉਂਦੀਆਂ ਸੀ ਤਾਂ ਉਹਨਾਂ ਦੀ ਇੱਛਾ ਹੁੰਦੀ ਹੈ ਪਿੰਡੋਂ ਜਦੋਂ ਦੂਰੋਂ ਚੱਲ ਕੇ ਆਉਂਦੇ ਕਿ ਅਸੀਂ ਗੁਰੂ ਘਰ ਦੇ ਬਿਲਕੁਲ ਨੇੜੇ ਜਾਈਏ ਲਾਗੇ ਜਾਈਏ ਤਾਂ ਪਹਿਲੀ ਵਾਰੀ 900 ਮੀਟਰ ਦੂਰ ਤੱਕ ਸਾਬਤੋਂ ਅਸੀਂ ਇੱਕ 10 ਏਕੜਾਂ ਦੇ ਵਿੱਚ ਜਿਹੜੀ ਹੈ 10 ਕਿੱਲਿਆਂ 'ਚ ਇੱਕ ਟੈਂਟ ਟਰਾਲੀ ਸਿਟੀ ਜਿਹੜੀ ਹੈ ਟਰਾਲੀ ਸਿਟੀ ਬਸਾਈ ਹੈ ਜਿੱਥੇ ਹਰ ਤਰ੍ਹਾਂ ਦੀ ਸੁਵਿਧਾ ਇਸ਼ਨਾਨ ਦੀ ਵਿਵਸਥਾ ਬਾਥਰੂਮਾਂ ਦੀ ਵਿਵਸਥਾ ਹਰ ਵੇਲੇ ਲਾਈਟ ਸੀਸੀਟੀਵੀ ਕੈਮਰੇ ਤੇ ਉਹ ਬਿਲਕੁਲ ਉੱਥੋਂ ਗੁਰਦੁਆਰਾ ਸੀਸਗੰ੍ਹ ਸਾਹਿਬ 700 ਮੀਟਰ ਤੇ ਤਖਤ ਸਾਹਿਬ 900 ਮੀਟਰ ਜਿਹੜਾ ਦੂਰ ਹੋਊਗਾ ਇਹ ਪਹਿਲੀ ਵਾਰੀ ਜਿਹੜਾ ਉਪਰਾਲਾ ਕੀਤਾ ਗਿਆ ਪੂਰੀ ਜਿਹੜੀ ਚਰਨ ਗੰਗਾ ਖੱਡ ਹੈ ਉਸ ਨੂੰ ਸਾਫ਼ ਕਰਾ ਕੇ ਉੱਥੇ ਵੀ ਅਸੀਂ ਪਾਰਕਿੰਗ ਦੀ ਵਿਵਸਥਾ ਜਿਹੜੀ ਕੀਤੀ ਹੈ ਤਾਂ ਕਿ ਬਿਲਕੁਲ ਜਿਹੜੀ ਸਾਡੀ ਐਦਾਂ ਹੀ 29 ਹੋਰ ਪਾਰਕਿੰਗਾਂ 100 ਏਕੜ ਤੋਂ ਵੱਧ ਹਰ ਪਾਰਕਿੰਗ ਦੇ ਵਿੱਚ ਜਿਹੜਾ ਹੈ ਸੀਸੀਟੀਵੀ ਕੈਮਰੇ ਸਾਡੇ ਜਿਹੜੇ ਉੱਥੇ EMPLOYEES ਹੋਣਗੇ ਜਿਹੜੀ ਵੀ ਸੰਗਤ ਆਉਗੀ ਉਸ ਨੂੰ ਪਰਚੀ ਕੱਟ ਕੇ ਫ੍ਰੀ ਆਫ ਕਾਸਟ ਪਲੱਸ ਇਹ ਸਾਰੀ ਪਾਰਕਿੰਗਸ ਮੈਂ ਜਿਹੜਾ ਸਾਡਾ ਮੈਪ ਮਾ ਇੰਡੀਆ ਹੈ ਉਹਦੇ ਉੱਤੇ ਅਵੇਲੇਬਲ ਹੈ ਤੁਸੀਂ ਆਪਣੀ ਲੋਕੇਸ਼ਨ ਸੇਵ ਕਰ ਸਕਦੇ ਹੋ ਪਲੱਸ ਇਸ਼ਨਾਨ ਦੀ ਵਿਵਸਥਾ ਵਾਸ਼ਰੂਮ ਦੀ ਵਿਵਸਥਾ ਟਾਇਲਟਸ ਦੀ ਵਿਵਸਥਾ ਹਰ ਪਾਰਕਿੰਗ ਚ ਅਵੇਲੇਬਲ ਹੋਊਗੀ ਤਿੰਨੋਂ ਟੈਂਸਿਟੀਆਂ ਚ ਤੇ ਵੱਖ-ਵੱਖ ਜਗ੍ਹਾ ਦੇ ਉੱਤੇ 19 ਆਮ ਆਦਮੀ ਕਲੀਨਿਕ ਪੂਰੇ ਅਨੰਦਪੁਰ ਸਾਹਿਬ ਛੋਣਗੇ ਜਿੱਥੇ ਹਰ ਤਰ੍ਹਾਂ ਦੀ ਸੁਵਿਧਾ ਸਿਹਤ ਦੀ ਜਿਹੜੀ ਹੈ ਜਿੰਨੇ ਟੈਸਟਿਕ ਆਮ ਸਧਾਰਨ ਆਮ ਆਦਮੀ ਕਲੀਨਿਕਸ ਹੁੰਦੇ ਆ ਉਹ ਵੀ ਅੱਖਾਂ ਦੇ ਫ੍ਰੀ ਜਿਹੜੇ ਚੈੱਕਅਪ ਕੈਂਪ ਆ ਉਹ ਵੀ ਹੋਣਗੇ ਕੋਸ਼ਿਸ਼ ਇਹ ਵੀ ਕੀਤੀ ਜਾਊਗੀ ਜੇ ਸੰਗਤ ਨੂੰ ਅਸੀਂ ਇੱਕ ਘੰਟੇ ਦੇ ਵਿੱਚ ਵਿੱਚ ਐਣਕਾਂ ਵੀ ਬਣਾ ਕੇ ਦੇ ਸਕੀਏ ਤਾਂ ਆਪਣੇ ਵੱਲੋਂ ਹਰ ਪ੍ਰਯਾਸ ਜਿਹੜਾ ਹੈ ਉਹ ਅਸੀਂ ਕਰ ਰਹੇ ਹਾਂ कल ਤੋਂ श्री आनंदपुर साहब वैसे पिछले तो पिछले कई दिनों से ही आपा देख रहे हैं कि संगत दा जेड़ा है वो आमद बहुत ਵੱਧ ਗਈ ਹੈ ਪਰ कल श्री आनंदपुर साहब ਵਿਖੇ ਪੰਜਾਬ ਦਾ ਸਭ ਤੋਂ ਵੱਡਾ ਲਾਈਟ ਐਂਡ ਸਾਊਂਡ ਸ਼ੋਅ ਹੋਣ ਜਾ ਰਿਹਾ ਚਰਨ ਗੰਗਾ ਸਟੇਡੀਅਮ ਦੇ ਵਿੱਚ ਤੇ 22 ਤਰੀਕ ਤੋਂ ਜਿਹੜੇ ਸਾਰੇ ਨਗਰ ਕੀਰਤਨ ਆਣੇ ਨੇ 23 ਤਰੀਕ ਨੂੰ ਸਰਵਜਨ ਧਰਮ ਸੰਮੇਲਨ ਉਸ ਦੀ ਤਿਆਰੀਆਂ ਵੀ ਬਹੁਤ ਜ਼ੋਰਾਂ ਸ਼ੋਰਾਂ ਨਾਲ ਚੱਲ ਰਹੀਆਂ ਹਰ ਧਰਮ ਦੇ ਜਿਹੜੇ ਸੰਤ ਮਹਾਪੁਰਖ ਹੈ ਉੱਥੇ ਪਹੁੰਚ ਰਹੇ ਨੇ ਅਤੇ ਇਹਨੂੰ ਜਿਹੜਾ 350 ਸਾਲਾ ਦਸਮ ਪਾਤਸ਼ਾਹ ਦਾ ਗੁਰਤਾ ਗੱਦੀ ਦਿਵਸ ਸਾਨੂੰ ਸਮਝ ਜਿਹੜਾ ਲੈ ਕੇ ਕੀਰਤਨ ਦਰਬਾਰ ਉਹ ਵੀ 23 ਤਰੀਕ ਨੂੰ ਹੋਣਾ ਹੈ 24 ਤਰੀਕ ਨੂੰ ਵਿਧਾਨ ਸਭਾ ਦਾ ਵਿਸ਼ੇਸ਼ اجلاس ਨਾਲ ਹੀ ਮੁਖ ਮੰਡਲ ਦੇ ਵਿੱਚ ਜਿਹੜੀ ਢਾਡੀਵਾਰਾਂ ਤੇ ਸ਼ਾਮੀ ਫਿਰ ਜਿਹੜਾ ਹੈ ਕੀਰਤਨ ਦਰਬਾਰ ਤੇ 25 ਤਰੀਕ ਨੂੰ ਸਰਬੱਤ ਦਾ ਭਲਾ ਇਕੱਤਰਤਾ ਜਿਹੜਾ ਹੈ ਮੁਖ ਸਮਾਗਮ ਤੇ ਅਰਦਾਸ ਹੋਊਗੀ ਸਰਬੱਤ ਦੇ ਭਲੇ ਦੀ ਇਸ ਦੇ ਨਾਲ ਨਾਲ ਪਹਿਲੀ ਵਾਰੀ 23 ਤਰੀਕ ਤੋਂ ਲੈ ਕੇ 29 ਤਰੀਕ ਤੱਕ ਜਿਹੜਾ ਹੈ ਡਰੋਨ ਸ਼ੋਅ ਹਰ ਰੋਜ਼ ਸ਼ਾਮੀ 5 ਵਜੇ ਵਿਰਾਸਤੇ ਖਾਲਸਾ ਦੇ ਵਿੱਚ ਜਿਹੜਾ ਹੈ ਆ 23 ਤਰੀਕ ਤੋਂ ਲੈ ਕੇ 29 ਤਰੀਕ ਤੱਕ ਡਰੋਨ ਸ਼ੋਅ ਹੋਊਗਾ ਜਿਸ ਦੇ ਵਿੱਚ ਗੁਰੂ ਸਾਹਿਬ ਦੇ ਲਾਸਾਨੀ ਸ਼ਹਾਦਤ ਨੂੰ ਥਰੂ ਡਰੋਨ ਸ਼ੋਅ ਦੇ ਮਾਧਿਅਮ ਦੇ ਨਾਲ 500 ਡਰੋਨਸ ਦਾ ਅਜ ਤੱਕ ਨਾਰਥ ਇੰਡੀਆ 'ਚ ਕਦੇ ਵੀ ਡਰੋਨ ਸ਼ੋਅ ਨਹੀਂ ਹੋਇਆ ਪਹਿਲੀ ਵਾਰੀ ਹੋ ਰਿਹਾ ਤੇ ਪੂਰਾ ਇੱਕ ਹਫਤਾ ਚੱਲੂਗਾ ਇਹ ਡਰੋਨ ਸ਼ੋਅ ਹੋਊਗਾ ਅੱਜ ਜਿਹੜਾ ਮੁੱਖ ਵਿਸ਼ਾ ਇਹ ਹੈ ਕਿ ਜਿਹੜੀ ਸਾਡੀ ਟੈਂਟ ਸਟੀਆਂ ਨੇ ਅਸੀਂ ਉਹਨਾਂ ਦੀ ਜਿਹੜੀ ਬੁਕਿੰਗਸ ਹੈ ਉਹ ਓਪਨ ਕਰ ਰਹੇ ਹਾਂ ਤੇ ਮੈਂ ਆਪ ਸਭ ਦੇ ਮਾਧਿਅਮ ਦੇ ਰਾਹੀਂ ਤੁਹਾਡੇ ਸਭ ਦਾ ਵੀ ਸਹਿਯੋਗ ਚਾਹੀਦਾ ਆਪਜੀ ਦੇ ਜਿਹੜੇ ਆਧਾਰੇ ਨੇ ਚਾਹੇ ਉਹ ਪ੍ਰਿੰਟ মিডিਆ ਇਲੈਕਟ੍ਰੋਨਿਕ মিডিਆ ਆਪ ਸਭ ਦੇ ਸਾਥ ਦੀ ਲੋੜ ਹੈ ਆਪ ਸਭ ਦੇ ਮਾਧਿਅਮ ਦੇ ਰਾਹੀਂ ਅਸੀਂ ਜਿਹੜਾ ਮੈਸੇਜ ਹੈ ਸੰਗਤ ਤੱਕ ਪਹੁੰਚਾਉਣਾ ਚਾਹੁੰਦੇ ਆ 10 ਹਜ਼ਾਰ ਲਗਭਗ 10 ਹਜ਼ਾਰ ਸੰਗਤ ਰੋਜ਼ਾਨਾ ਟੈਂਟ ਸਿਟੀਜ਼ ਰੁੱਕ ਸਕੂਗੀ ਕੁਝ ਅਸੀਂ ਹੈਂਗਰਸ ਦਾ ਵੀ ਬੰਦੋਬਸ ਕੀਤਾ ਹੈ ਜੇ ਸੰਗਤ ਦੀ ਆਮਤ ਵਾਦੀ ਹੈ ਤਾਂ ਸੰਗਤ ਉੱਥੇ ਵੀ ਜਿਹੜੀ ਰੁੱਕ ਸਕਦੀ ਹੈ ਤਾਂ ਇਹ ਸਾਰੀ ਜਿਹੜੀ ਬੁਕਿੰਗ ਹੈ ਇটস ਅ ਸੀ ਇੱਕ ਐਪ ਵੀ ਤਿਆਰ ਕੀਤੀ ਹੈ ਪਲੱਸ ਜਿੰਨੇ ਪੰਜਾਬ ਸਰਕਾਰ ਦੀ ਵੈਬਸਾਈਟਸ ਹੈ ਉਹਨਾਂ ਦੇ ਉੱਤੇ ਇਹ ਜਿਹੜੀ ਬੁਕਿੰਗ ਹੈ ਅਵੇਲੇਬਲ ਹੈ ਅਗਰ ਕੋਈ ਬਜ਼ੁਰਗ ਜਿਹੜਾ ਹੈ ਜਿਹੜਾ ਮੋਬਾਈਲ ਨਹੀਂ ਯੂਜ਼ ਕਰ ਸਕਦਾ ਮੋਬਾਈਲ ਫ੍ਰੈਂਡ ਨਹੀਂ ਲਈ ਹੈ ਤਾਂ ਜਿੰਨੇ ਪੰਜਾਬ ਸੁਵਿਧਾ ਕੇਂਦਰ ਹੈ ਉਹਨਾਂ ਤੋਂ ਜਾ ਕੇ ਵੀ ਤੁਸੀਂ ਬੁਕਿੰਗ ਕਰਾ ਸਕਦੇ ਹੋ ਬਹੁਤ ਸੌਖਾ ਹੈ ਤੇ ਕਿਸੇ ਵੀ ਟੈਂਟ ਸਿਟੀ ਦਾ ਕੋਈ ਵੀ ਚਾਰਜ ਨਹੀਂ ਹੈ 1 ਰੁਪਿਆ ਵੀ ਚਾਰਜ ਨਹੀਂ ਹੈ ਸਿੰਪਲ ਤੁਸੀਂ ਆਪਣਾ ਮੋਬਾਈਲ ਨੰਬਰ ਮੈਂ ਤੁਹਾਨੂੰ ਇੱਕ ਵਾਰੀ ਇੱਥੇ ਦਿਖਾ ਵੀ ਦੂੰਗਾ ਇਸ ਤੋਂ ਬਾਅਦ ਸਿੰਪਲ ਤੁਸੀਂ ਆਪਣੇ ਮੋਬਾਈਲ ਨੰਬਰ ਦੇ ਨਾਲ ਲੌਗਇਨ ਕਰਨਾ ਹੈ ਆਪਣਾ ਆ ਆਧਾਰ ਕਾਰਡ ਜਾਂ ਕੋਈ ਵੀ ਹੋਰ ਪ੍ਰੂਫ ਉਹ ਵੀ ਬਹੁਤ ਸੌਖਾ ਕੀਤਾ ਗਿਆ ਤਾਂ ਕਿ ਇੱਕ ਤੋਂ 2 ਮਿੰਟ ਤੋਂ ਬਾਅਦ ਸਮਾਂ ਨਾ ਲੱਗੇ ਤੇ ਤੁਸੀਂ ਜਿਹੜਾ ਹੈ ਇਹ ਟੈਂਟ ਸਿਟੀ ਦੀ ਬੁਕਿੰਗ ਕਰਾ ਸਕਦੇ ਹੋ ਪੂਰੇ ਪੰਜਾਬ ਤੋਂ ਜਾਂ ਦੇਸ਼ ਤੋਂ ਜਾਂ ਵਿਦੇਸ਼ ਤੋਂ ਸੰਗਤ ਨੂੰ ਅਸੀਂ ਸੱਦਾ ਦਿੰਦੇ ਹਾਂ ਕਿ ਆਓ ਅਸੀਂ ਬਹੁਤ ਬਹੁਤ ਸ਼ਰਦਾ ਦੇ ਨਾਲ ਅਸੀਂ ਟੈਂਟ ਸਿਟੀਆਂ ਤਿਆਰ ਕੀਤੀਆਂ ਨੇ ਤੇ 21 ਤਰੀਕ ਤੋਂ ਇਹ ਟੈਂਟ ਸਿਟੀਆਂ ਜਿਹੜੀਆਂ ਹੈ ਇਹ ਸੰਗਤ ਦੇ ਲਈ ਅਵੇਲੇਬਲ ਹੋਣਗੀਆਂ ਤਾਂ ਮੈਂ ਜਿਹੜਾ ਇਹਦਾ ਹੈ ਆਪ ਸਭ ਦੇ ਆਪਣੇ ਤੇ ਗੁਰੂ ਸਾਹਿਬ ਤੋਂ ਚਰਨਾਂ ਸਰਦਾਸ ਕਰਕੇ ਅਸਿਸਟੈਂਟ ਸਿਟੀ ਦਾ ਜਿਹੜਾ ਹੈ ਇਨੋਗਰੇਸ਼ਨ ਜਿਹੜਾ ਹੈ ਕਰਨਾ। ਆਪ ਜਿਹੜਾ ਹੈ ਸਾਡੀ ਐਮ ਸੇਵਾ ਮੋਬਾਈਲ ਐਪ ਹੈ ਜਿਹੜੀ ਪੰਜਾਬ ਸਰਕਾਰ ਦੀ ਉਸ ਦੇ ਮਾਧਿਅਮ ਦੇ ਰਾਹੀਂ ਜਾਂ ਪਲੱਸ ਜਿੰਨੀ ਵੀ ਕਿਸੇ ਵੀ ਡਿਪਾਰਟਮੈਂਟ ਦੀ ਚਾਹੇ ਉਹ ਐਜੂਕੇਸ਼ਨ ਡਿਪਾਰਟਮੈਂਟ ਹੈ ਜਾਂ ਕੋਈ ਵੀ ਹੋਰ ਵਿਭਾਗ ਹੈ ਉਸ ਦੀ ਕਿਸੇ ਵੀ ਵੈੱਬਸਾਈਟ ਤੇ ਜਾਵਾਂਗੇ ਉੱਥੇ ਜਰਾ ਆਪਣਾ ਆਪ ਜੀ ਨੂੰ ਇਹ ਸਾਡੀ 10 ਸिटीज ਦੀ ਬੁਕਿੰਗ ਦਾ ਉਹ ਮਿਲ ਜਾਊਗਾ ਮੈਂ ਹੁਣ ਬੇਨਤੀ ਕਰੂੰਗਾ ਡੀਸੀ ਸਾਹਿਬ ਨੂੰ ਵਰਜੀਤ ਵਾਲੀਆ ਜੀ ਜਿਨ੍ਹਾਂ ਨੂੰ ਇਹ ਵੀ ਸਾਡਾ ਗੁਰੂ ਸਾਹਿਬ ਦੀ ਐਸੀ ਕਿਰਪਾ ਕੇ ਇਹ ਵੀ ਇਸ ਜ਼ਿਲ੍ਹੇ ਦੇ ਜੰਪਲ ਨੇ ਇਤੋਂ ਬਿਲੋਂਗ ਕਰਦੇ ਨੇ ਤੇ ਇਹਨਾਂ ਨੂੰ ਮੌਕਾ ਮਿਲਿਆ ਉਹ ਤੁਹਾਨੂੰ ਡਿਟੇਲ ਦੇ ਵਿੱਚ ਜੋ ਬੁਕਿੰਗ ਦਾ ਪ੍ਰੋਸੈਸ ਹੈ ਉਹ ਤੁਹਾਨੂੰ ਦੱਸਣਗੇ। ਸਾਡੇ ਮੀਡੀਆ ਦੇ ਭਰਾਵਾਂ ਨੂੰ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਜਿਵੇਂ ਮਾਨਯੋਗ ਮੰਤਰੀ ਸਾਹਮਣੇ ਤੁਹਾਨੂੰ ਵਿਸਤਾਰ ਦੇ ਵਿੱਚ ਦੱਸਿਆ ਹੈਗਾ ਟੈਂਕ ਸਿਟੀਜ਼ ਦਾ ਵਿਸ਼ੇਸ਼ ਪ੍ਰਬੰਧ ਪੰਜਾਬ ਸਰਕਾਰ ਨੇ ਕੀਤਾ ਹੈ ਸ਼ਰਧਾਲੂਆਂ ਦੀ ਸੰਗਤਾਂ ਦੀ ਰੁਕਣ ਵਾਸਤੇ ਉਹਨਾਂ ਦੇ ਠਹਿਰਨ ਵਾਸਤੇ ਉਹਨਾਂ ਨੇ ਪ੍ਰਬੰਧ ਕੀਤੇ ਨੇ ਤੇ ਇਹਦੇ ਵਾਸਤੇ ਸਾਡੀ ਦੋ ਵੈਬਸਾਈਟਸ ਹੈਗੀਆਂ ਨੇ ਇੱਕ ਕਨੈਕਟ ਪੰਜਾਬ ਹੋਟਲ ਸਾਰੇ ਇਸ ਨੂੰ ਜਾਣਦੇ ਨੇ ਉਹਦੇ ਉੱਤੇ ਜਾਂ ਫਿਰ ਜਿਹੜਾ ਐਮ ਸੇਵਾ ਮੋਬਾਈਲ ਐਪ ਹੈਗੀ ਹੈ ਜਾਂ ਐਮ ਸੇਵਾ ਪੋਰਟਲ ਹੈ ਜਿਹਦੇ ਉੱਤੇ ਬਾਕੀ ਸਾਰੇ ਆਪਣੇ ਸਰਵਿਸਿਜ਼ ਵਾਸਤੇ ਵੀ ਆਪਾਂ ਲੌਗਇਨ ਵਗੈਰਾ ਕਰਦੇ ਇਨ੍ਹਾਂ ਦੋਨਾਂ ਦੇ ਰਾਹੀਂ ਆਪਾਂ ਇਹ ਬੁਕਿੰਗ ਕਰ ਸਕਦੇ ਇਸ ਤੋਂ ਇਲਾਵਾ ਮਾਨਯੋਗ ਮੰਤਰੀ ਸਾਹਿਬ ਦੀ ਰਣਮਾਈ ਦੇ ਹੇਠ ਜ਼ਿਲ੍ਹਾ ਪ੍ਰਸ਼ਾਸਨ ਨੇ ਇੱਕ ਵਿਸ਼ੇਸ਼ ਵੈੱਬਸਾਈਟ ਵੀ ਅਸੀਂ ਤਿਆਰ ਕਰ ਰਹੇ ਹਾਂ ਜਿਸ ਦਾ ਲਾਂਚ ਅਸੀਂ ਕੱਲ ਕਰਾਂਗੇ ਉਹਦੇ ਰਾਹੀਂ ਵੀ ਟੈਂਟ ਸਿਟੀ ਦੀ ਬੁਕਿੰਗ ਕੀਤੀ ਜਾ ਸਕਦੀ ਹੈ ਇਹਦੇ ਵਾਸਤੇ ਜਦੋਂ ਤੁਸੀਂ ਪੋਰਟਲ ਦੇ ਉੱਤੇ ਜਾਗੇ ਤੁਸੀਂ ਸਿਰਫ ਆਪਣਾ ਅਕਾਊਂਟ ਤਿਆਰ ਕਰਨਾ ਹੈ ਹੋ ਸਕਦਾ ਤੁਹਾਡਾ ਅਕਾਊਂਟ ਪਹਿਲਾਂ ਹੀ ਬਣਿਆ ਹੋਵੇ ਜੇ ਤੁਹਾਡਾ ਗਾਉਂ ਨਹੀਂ ਬਣਿਆ ਹੋਇਆ ਤੁਸੀਂ ਅਕਾਊਂਟ ਰਜਿਸਟਰ ਕਰਕੇ ਉਸ ਤੋਂ ਬਾਅਦ ਪੋਰਟਲ ਦੇ ਵਿੱਚ ਲੌਗਇਨ ਕਰਨਾ ਹੈ ਲੌਗਇਨ ਕਰਨ ਤੋਂ ਬਾਅਦ

ਉਸ ਤੋਂ ਬਾਅਦ ਤੁਸੀਂ ਆਪਣੀ ਡਿਟੇਲਸ ਇਹਦੇ ਵਿੱਚ ਐਂਟਰ ਕਰ ਸਕਦੇ ਹੋ ਜਿਵੇਂ ਤੁਹਾਨੂੰ ਦੱਸਿਆ ਗਿਆ ਹੈ ਜੇ ਤੁਸੀਂ ਆਧਾਰ ਕਾਰਡ ਦੇ ਰਹੀ ਆਪਣਾ ਆਧਾਰ ਨੰਬਰ ਭਰਦੇ ਹੋ ਤੇ ਆਧਾਰ ਨੂੰ ਵੀ OTP ਰਾਹੀਂ ਵੈਰੀਫਾਈ ਕਰਦੇ ਹੋ ਤਾਂ ਸਾਰੀ ਆਧਾਰ ਕਾਰਡ ਦੀ ਡਿਟੇਲਸ ਆਟੋਮੈਟਿਕਲੀ ਪੋਰਟਲ ਦੇ ਵਿੱਚ ਫੈਚ ਹੋ ਜਾਣਗੀਆਂ ਉਹਦੇ ਵਿੱਚ ਆਟੋਮੈਟਿਕਲੀ ਭਰੀਆਂ ਜਾਣਗੀਆਂ ਨਹੀਂ ਤਾਂ ਤੁਸੀਂ ਡਰਾਈਵਿੰਗ ਲਾਇਸੈਂਸ ਪਾਸਪੋਰਟ ਹੋਰ ਵੀ ਜਿੰਨੇ ਕਾਫੀ شناਖਤੀ ਕਾਰਡ ਹੈ ਆਪਣੇ ਆਇਡੈਂਟੀਫਿਕੇਸ਼ਨ ਕਾਰਡ ਇਹਨੇ ਉਹਨਾਂ ਦੇ ਰਾਹੀਂ ਤੁਸੀਂ ਆਪਣੀ ਡਿਟੇਲਸ ਐਂਟਰ ਕਰ ਸਕਦੇ ਹੋ ਜੇ ਜੀ ਤੁਹਾਡਾ ਕਾਰਡ ਦੇ ਇਲਾਵਾ ਕੋਈ ਹੋਰ ਆਇਡੈਂਟੀਟੀ ਕਾਰਡ ਯੂਜ਼ ਕਰਦੇ ਹੋ ਤਾਂ ਵੀ ਤੁਹਾਨੂੰ ਆਪਣਾ ਨਾਮ ਤੇ ਨੰਬਰ ਸਾਰਾ ਖੁਦ ਐਂਟਰ ਕਰਨਾ ਪਏ ਉਸ ਤੋਂ ਬਾਅਦ ਤੁਸੀਂ ਐਂਟਰ ਕਰੋਗੇ ਤੁਹਾਡੀ ਰੂਮ ਰਿਕੁਆਇਰਮੈਂਟ ਕੀਨੀ ਹੈ ਤੇ ਕਿੰਨੀ ਤਰੀਕ ਤੋਂ ਕਿੰਨੀ ਤਰੀਕ ਦੇ ਤੱਕ ਤੁਸੀਂ ਸਟੇ ਕਰਨਾ ਚਾਹੁੰਦੇ ਹੋ ਇਹ ਮੈਂ ਸਾਰੀ ਦੀ ਜਾਣਕਾਰੀ ਵੀ ਦੱਸਦਾ ਇੱਕ ਵਾਰ ਬੁਕਿੰਗ ਕਰਨ ਵਾਸਤੇ 2 ਨਾਈਟਸ ਦੀ অপਸ਼ਨ ਦਿੱਤੀ ਗਈ ਹੈ ਤਾਂ ਜੋ ਸਾਰੇ ਸ਼ਰਧਾਲੂਆਂ ਨੂੰ ਇਸ ਦੀ অপਸ਼ਨ ਰਹਿ ਸਕੇ ਤਾਂ ਜੇ ਫਰਜ਼ ਕਰ ਲਓ ਕੋਈ 25 ਤਰੀਕ ਨੂੰ ਆਣਾ ਚਾਹੁੰਦਾ ਹੈ ਤਾਂ ਉਹਨੂੰ 25 ਤੋਂ ਆ ਕੇ 27 ਤੱਕ ਦੀ ਬੁਕਿੰਗ ਕਰਨ ਦੀ ਇੱਕ ਵਾਰ ਇਸ ਦੇ ਵਿੱਚ ਐਕਸੈਸ ਹੋਏਗੀ ਜੇ ਉਹਨਾਂ ਨੇ ਦੁਆਰ ਤੋਂ ਕਰਨ ਤਾਂ ਉਹ ਦੁਆਰ ਤੋਂ ਅਲੱਗ ਤੋਂ ਫੇਰ ਤੋਂ ਬੁਕਿੰਗ ਕਰਸਾ ਠੀਕ ਹੈ ਤੇ ਵਾਚ ਨੂੰ ਹੈ ਜਰੂਰ ਸਾਰੀ ਡਿਟੇਲਸ ਭਾ ਦਿਤਿਆ ਮੈਨੂੰ ਕੋਈ ਤੁਸੀਂ ਸਬਜੈਕਟ ਦਰੋਗੇ ਤੇ ਇਸ ਤਰ੍ਹਾਂ ਤੁਹਾਡਾ ਸਿਮਪਸਿਅਮ ਬਣ ਜਾਏਗਾ ਤੇ ਉਸ ਤੋਂ ਬਾਅਦ ਜਦੋਂ ਤੁਹਾਡੀ ਬੁਕਿੰਗ ਕਨਫਰਮ ਹੋ ਜੇਗੀ ਇਸ ਤਰੀਕੇ ਦਾ ਇੱਕ ਤੁਹਾਡਾ ਪਾਸ ਜਨਰੇਟ ਹੋਏਗਾ ਜਿਵੇਂ ਤੁਸੀਂ ਟ੍ਰੇਨ ਦੀ ਟਿਕਟਾਂ ਦਾ ਵੀ ਪਾਸ ਟਿਕਟ ਦੇਖੀ ਹੋਗੀ ਇਸ ਤਰ੍ਹਾਂ ਇੱਕ ਪੀਡੀਐਫ ਜਨਰੇਟ ਹੋਏਗੀ ਉੱਪਰ ਕਯੂਆਰ ਕੋਡ ਵੀ ਹੋਏਗਾ ਤੇ ਇਹ ਜਿਹੜਾ ਤੁਸੀਂ ਆਪਣੇ ਮੋਬਾਈਲ 'ਹੀ ਤੁਹਾਨੂੰ ਪ੍ਰਿੰਟ ਕਰਨ ਦੀ ਵੀ ਜ਼ਰੂਰਤ ਨਹੀਂ ਹੈ ਇਸ ਨੂੰ ਆਪਣੇ ਮੋਬਾਈਲ ਤੇ ਤੁਸੀਂ ਲਿਆ ਕੇ ਦਿਖਾ ਸਕਦੇ ਹੋ ਆਪਣੀ ਜਿਹੜੀ ਟੈਨਸੀਟੀ ਹੈਗੀ ਹੈ ਉੱਥੇ ਤੁਸੀਂ ਰਿਸੈਪਸ਼ਨ ਤੇ ਆ ਕੇ ਦਿਖਾ ਕੇ ਤੁਹਾਨੂੰ ਇਸ ਉਨੀ ਡਾਰਮੇਟਰੀ ਨੰਬਰ ਬੈੱਡ ਨੰਬਰ ਸਾਰੀਆਂ ਡਿਟੇਲਸ ਦੇ ਵਿੱਚ ਆਲਰੇਡੀ ਲਿਖਿਆ ਹੋਣਗੀਆਂ ਸਿਰਫ ਗੁਜ਼ਾਰਿਸ਼ ਇਹ ਹੈ ਕਿ ਜਦੋਂ ਤੁਹਾਡਾ ਪਹੁੰਚਣ ਦਾ ਸਮਾਂ ਜੋ ਤੁਸੀਂ ਲਿਖ ਰਹੇ ਹੋ ਉਸੇ ਸਮੇਂ ਆ ਉਸ ਦੇ ਦਰਮਿਆਨ ਤੁਸੀਂ ਪਹੁੰਚਣਾ ਹੈ ਕਿਉਂਕਿ ਟੈਂਸੀਟੀ ਦੇ ਵਿੱਚ ਜ਼ਿਆਦਾ ਸੰਗਤਾਂ ਅਸੀਂ ਚਾਹ ਨਹੀਂ ਚਾਹਦੇ ਕਿ ਜੀ ਬਲੌਕ ਹੋ ਜਾਵੇ ਤਾਂ ਇਸ ਕਰਕੇ ਤੁਸੀਂ ਜਿਹੜਾ ਸਮਾਂ ਭਰ ਰਹੇ ਹੋ ਕਿਰਪਾ ਕਰਕੇ ਉਹਦੇ ਦਰਮਿਆਨ ਹੀ ਸਾਰੀਆਂ ਸੰਗਤਾਂ ਪਹੁੰਚ ਤਾਂ ਜੋ ਇਹ ਸਹੂਲਤਾ ਬਾਕੀ ਸੰਗਤਾਂ ਨੂੰ ਵੀ ਮਿਲ ਸਕੇ ਕਿ ਉਸ ਇਸ ਤਰੀਕੇ ਨਾਲ ਯਾਦ ਰੂਸੀ ਪ੍ਰਿੰਟ ਕਢਾ ਕੇ ਵੀ ਲੈ ਕੇ ਆ ਸਕਦੇ ਹੋ ਨਹੀਂ ਤਾਂ ਆਪਣੇ ਬੁਮਾਇਤੇ ਵੀ ਦਿਖਾ ਸਕਦੇ ਹੋ ਤੇ ਤੁਹਾਨੂੰ ਐਂਟਰੀ ਮਿਲ ਜਾਵੇ। ਸੋ ਦਾਦੀ ਅਕਿ ਲਗਾਤਾਰ ਹੁਣ ਸ਼੍ਰੀ ਦੀ ਦਿਹਾੜੇ ਦੇ ਸਮਰਪਿਤ ਸਿੱਖ ਸੰਗਤਾਂ ਸ਼੍ਰੀਨੰਦਪੁਰ ਸਾਹਿਬ ਵੱਲੋਂ ਜਾਣਗੇ ਜਿਹਦੇ ਚੱਲਦੇ ਆਮ ਆਦਮੀ ਪਾਰਟੀ ਸਰਕਾਰ ਦੇ ਵੱਲੋਂ ਅਨੇਕਾਂ ਕਾਰਜ ਕੀਤੇ ਗਏ ਨੇ ਜਿਹਦੇ ਚੱਲਦੇ ਸਿਮ ਭਗਵਾਨ ਤੁਮਾਂ ਦਾ ਧੰਨਵਾਦ ਕੀਤਾ ਜਾ ਰਿਹਾ ਹੈ। ਬਿਊਰੋ ਰਿਪੋਰਟ ਆਜ਼ਾਦ ਸੋਚ